ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਡੇਰਾ ਬਾਬਾ ਸ਼੍ਰੀ ਚੰਦ ਜੀ ਤਪ ਅਸਥਾਨ ਬਾਬਾ ਕਰਤਾਰ ਦਾਸ ਜੀ ਪਿੰਡ ਲੌਟ, ਜ਼ਿਲ੍ਹਾ ਲੁਧਿਆਣਾ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਸੰਤ ਸਮਾਗਮ ਕੀਤਾ ਗਿਆ, ਜਿਸ ਵਿੱਚ ਭਾਈ ਕਰਮਜੀਤ ਸਿੰਘ ਗੁਰੂ ਕਿਰਪਾ ਕਵੀਸ਼ਰੀ ਜਥੇ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੇ ਚਾਨਣਾ ਪਾਇਆ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸੰਤਾਂ ਮਹਾਂਪੁਰਸ਼ਾਂ ਨੇ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਸਤਵੀਰ ਸਿੰਘ ਖੱਟੜਾ ਪਟਿਆਲਾ ਵੈਲਫੇਅਰ ਸੁਸਾਇਟੀ, ਲਖਵੀਰ ਸਿੰਘ ਚੇਅਰਮੈਨ ਲੌਟ, ਬਾਬਾ ਜਰਨੇਟਰਪੁਰੀ ਖੇੜੀ ਜੱਟਾਂ, ਬਾਬਾ ਜਗਨਜੋਤ ਗਿੱਲ ਜੀ ਡੇਹਲੋਂ, ਬਾਬਾ ਕੁਲਦੀਪ ਸਿੰਘ ਸ਼ਾਹਪੁਰ, ਬਲਜਿੰਦਰ ਸਿੰਘ ਕਨਗੋ ਦੰਗੇੜੀਆਂ, ਗੁਰਸੇਵਕ ਸਿੰਘ ਸਰਪੰਚ ਦੰਗੇੜੀਆਂ, ਮੁੱਖ ਸੇਵਾਦਾਰ ਬਾਬਾ ਰਾਜ ਸਿੰਘ ਲੌਟ, ਸੇਵਾਦਾਰ ਸਤਨਾਮ ਦਾਸ ਲੌਟ, ਪਰਮਜੀਤ ਸਿੰਘ ਮਾਛੀਵਾੜਾ, ਹਰਵਿੰਦਰ ਸਿੰਘ ਸ਼ੌਂਟੀ, ਗੁਰਇਕਬਾਲ ਸਿੰਘ, ਬਲਦੇਵ ਸਿੰਘ ਭੱਲ ਮਾਜਰਾ, ਦਰਸ਼ਨ ਸਿੰਘ, ਸ਼ੇਰ ਸਿੰਘ ਮਕਬੂਲਪੁਰਾ, ਹਰਵਿੰਦਰ ਸਿੰਘ ਖੈਰਪੁਰ ਆਦਿ ਨੇ ਆਪਣੀ ਹਾਜ਼ਰੀ।